ਸਿਸਾਂਝ ਸੰਜੀ ਕਰੀਏ ਅੱਜ ਦੇ ਪੱਤੇਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਨਿਲੰਦਰ ਦੇ ਸਮੂਹ ਪੱਤਰਕਾਰ ਪ੍ਰੈਸ ਕਲੱਬ ਦੇ ਵਿੱਚ ਸਾਡੀ ਗੱਲ ਸਰਕਾਰ ਤੱਕ ਰੱਖਣ ਦੇ ਇਸ ਸਮੂਹ ਜਥੇਬੰਦੀਆਂ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਗੱਲ ਇਸ ਤਰ੍ਹਾਂ ਕਿ ਅੱਜ ਮਸਲਾ ਜਿਹੜਾ ਉਹ ਗੰਨੇ ਦੇ ਸੰਬੰਧ ਵਿੱਚ ਮਸਲਾ ਆ ਕਿ ਸਰਕ ਪਿਛੜੀਆਂ ਸਰਕਾਰਾਂ ਅੱਜ ਦੀ ਸਰਕਾਰ ਵੀ ਖੇਤੀਬਪਨਤਾ ਦੇ ਨਾਤੇ ਕਰੋੜਾ ਰੁਪਈਆ ਦੇ ਬਚਤ ਰੱਖ ਲਈ ਗਏ ਅੱਜ ਜੇਕਰ ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਤੇ ਉਹੀ ਵੀਰ ਆਏ ਆ ਜਿਨ੍ਹਾਂ ਨੇ ਖੇਤੀਬਪਨਤਾ ਨੂੰ ਬਣਾਇਆ ਔਰ ਕਣਕ ਛੋਣੇ ਦੀ ਜਗ੍ਹਾ ਗੰਨੇ ਦੀ ਫਸਲ ਨੂੰ ਪਰਿਚਿਤ ਕੀਤੀ ਤੇ ਅੱਜ ਪੇਮੈਂਟ ਲੈਣ ਲਈ ਔਰ ਅਗਲੇ ਸਾਲ ਦਾ ਗੰਨੇ ਦਾ ਰੇਟ ਲੈਣ ਲਈ ਤੇ ਇਹਨਾਂ ਕੰਮਾਂ ਵਾਸਤੇ ਸਾਨੂੰ ਸੜਕਾਂ ਦੇ ਉਤਰਨ ਲਈ ਮਜਬੂਰ ਹੋਣਾ ਪਿਆ ਅੱਜ ਇੱਥੇ ਪਹੁੰਚਿਆ ਆਂ ਜੱਥੇਬੰਦੀਆਂ ਦੇ ਵਿੱਚੋਂ ਦਾਸ ਦੀ ਜੱਥੇਬੰਦੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਪ੍ਰਧਾਨ ਬਲਵਿੰਦਰ ਸਿੰਘ ਮੱਲੀ ਨਗਰ ਔਰ ਮੇਰੇ ਸੱਜੇ ਹੱਥ ਦੁਆਬਾ ਕਿਸਾਨ ਕਮੇਟੀ ਪੰਜਾਬ ਦੇ ਪ੍ਰਧਾਨ ਸਰਦਾਰ ਜੰਗਵੀਰ ਸਿੰਘ ਚੋਹਾਨ ਜੀ ਉਹਨਾਂ ਦੇ ਨਾਲ ਬੀਕੇਜੂ ਦੁਆਬਾ ਤੋਂ ਸਰਦਾਰ ਮਨਜੀਤ ਸਿੰਘ ਰਾਏ ਜੀ ਉਹਨਾਂ ਦੇ ਨਾਲ ਕੇ ਮਾਝਾ ਸੰਘਰਸ਼ ਕਮੇਟੀ ਤੋਂ सरदार सिंह औलख जी उस तो अगे बीके जू राजेवाल तो पंजाब पर वाइस प्रधान श्री मुकेश चंद्र जी उस तो परमिंदर आजाद किसान संघर्ष कमेटी तो परमिंदर सिंह लाचोवाल बीके जू का तो पवित्र सिंह तो गाजी उस तो बाद पगड़ी संभाल जट्टा ले तो ਸਰਜੀਤ ਸਿੰਘ ਬਿਲਾਜੀ ਇੱਥੇ ਹਾਜ਼ਰ ਨੇ ਇਨੀਆਂ ਜਥੇਬੰਦੀਆਂ ਸੰਧੂ ਸਾਹਿਬਾ ਕਿਰਤੀ ਕਿਸਾਨ ਯੂਨੀਅਨ ਤੋਂ ਸੰਤੋਖ ਸਿੰਘ ਸੱਧੂ ਜੀ ਇਸ ਇਨੀਆਂ ਜਥੇਬੰਦੀਆਂ ਇੱਥੇ ਹਾਜ਼ਰ ਹੈ ਅੱਜ ਔਰ ਇਹ ਅੰਦੋਲਨ ਦੇ ਵਿੱਚ ਸਾਰੀਆਂ ਜਥੇਬੰਦੀਆਂ ਕੋਈ ਸ਼ੋਰ ਵੀ ਸਾਡੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਪਹੁੰਚ ਸਕੀਆਂ ਉਹ ਵੀ ਪਿੱਛੇ ਆ ਰਹੀਆਂ ਔਰ ਇਹ ਪੂਰਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਸੰਘਰਸ਼ ਨੂੰ ਰੂਪੇ ਖਾ ਦੇਣ ਲਈ ਅੱਜ ਇੱਥੇ ਇਕੱਤਰ ਹੋਏ ਆ ਉਸ ਤੋਂ ਅਗਲੀ ਗੱਲ ਜਿਹੜੀ ਆ ਉਹ ਜਗਵੀਰ ਸਿੰਘ ਚੋਹਾਨ ਜੀ ਰੱਖਣਗੇ ਸੋ ਪੱਤਰਕਾਰ ਦੋਸਤਾਂ ਦਾ ਪਹਿਲਾਂ ਤਾਂ ਧੰਨਵਾਦ ਸੋ ਗੱਲ ਇਸ ਤਰ੍ਹਾਂ ਕਿ ਨਵੰਬਰ ਮਹੀਨਾ ਆ ਗਿਆ ਸੋ ਨਵੰਬਰ ਮਹੀਨੇ ਦੇ ਵਿੱਚ ਅਕਸਰ ਜਿਹੜਾ ਆ ਗੰਨੇ ਦਾ ਰੇਟ ਦਾ ਤੇ ਮੇਲਾ ਨੂੰ ਚਲਾਉਣ ਦਾ ਨੋਟੀਫਿਕੇਸ਼ਨ ਸਰਕਾਰ ਜਾਰੀ ਕਰ ਦਿੰਦੀ ਹੈ ਪਿਛਲੇ ਸਾਲਾਂ ਵੱਲ ਜੇ ਨਿਗਾਹ ਮਾਰੀਏ ਤਾਂ ਨਵੰਬਰ ਮਹੀਨੇ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਤਕਰੀਬਨ ਜਾਰੀ ਹੋ ਜਾਂਦਾ ਹੁੰਦਾ ਸੀ ਇਹਨਾਂ ਤਰੀਕਾ ਦੇ ਵਿੱਚ ਪਰ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ 슈ਗਰ ਕੈਨ ਕੰਟਰੋਲ ਬੋਰਡ ਇੱਕ ਬਣਾਇਆ ਜਾਂਦਾ ਕਿਉਂਕਿ ਉਹਦੀ ਮਿਆਦ ਅਪ੍ਰੈਲ ਕ ਮਹੀਨੇ ਤੱਕ ਸੀਗੀ ਉਹ ਖਤਮ ਹੋ ਗਈ ਹੈ ਹਾਲੇ ਤੱਕ 슈ਗਰ ਕੈਨ ਕੰਟਰੋਲ ਬੋਰਡ ਦਾ ਗਠਨ ਨਹੀਂ ਕੀਤਾ ਜਿੰਨਾ ਚਿਰ ਇਸ ਬੋਰਡ ਦਾ ਗਠਨ ਨਹੀਂ ਹੁੰਦਾ ਉੰਨਾ ਚਿਰ ਇਹਦੀ ਮੀਟਿੰਗ ਤੋਂ ਬਾਅਦ ਹੀ ਜਿਹੜਾ ਰੇਟ ਤੈਹ ਹੁੰਦਾ ਔਰ ਨਾਲ ਹੀ ਜਿਹੜੀ ਐ ਮਿੱਲਾਂ ਚਲਾਉਣ ਦੀ ਤਰੀਕ ਤੈਹ ਹੁੰਦੀ ਹੈ ਪਹਿਲੀ ਗੱਲ ਤੇ ਇਹ ਦੂਜੀ ਗੱਲ ਪਿਛਲੇ ਸਾਲ 슈ਗਰ ਕੈਨ ਕੰਟਰੋਲ ਬੋਰਡ ਦੀ ਮੀਟਿੰਗ 6 11 2024 ਨੂੰ ਹੋ ਗਈ ਸੀ ਆ ਮੇਰੇ ਕੋਲ ਉਹਦੀ ਕਾਪੀ ਪਈ ਹੈ 6 11 2024 ਨੂੰ ਜਿਹੜੀ ਨੋਟੀਫਿਕੇਸ਼ਨ ਬੋਰਡ 슈ਗਰ ਕੈਨ ਕੰਟਰੋਲ ਬੋਰਡ ਦੀ ਜਿਹੜੀ ਮੀਟਿੰਗ ਹੋ ਗਈ ਸੀ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਮਿੱਲਾਂ ਚਲਾਉਣ ਦਾ ਤਾਂ ਬੜੇ ਤਰਾਸਦੀ ਦੀ ਗੱਲ ਹੈ ਕਿ ਅੱਜ 7 ਤਰੀਕ ਹੋ ਗਈ ਹੈ ਤੇ ਅੱਜ ਤੱਕ ਇਹਨਾਂ ਕੋਲ ਬੋਰਡ ਨਹੀਂ ਗਠਨ ਕੀਤਾ ਗਿਆ ਔਰ ਦੂਜੀ ਗੱਲ ਫਿਰ ਸਰਕਾਰ ਦੀ ਮਨਸ਼ਾ ਕੀ ਹੈ ਸਰਕਾਰ ਚਾਹੁੰਦੀ ਕੀ ਹੈ ਕਿ ਇਹ ਮਿੱਲਾਂ ਜਿਹੜੀਆਂ ਉਹ ਦਸੰਬਰ ਮਹੀਨੇ ਦੇ ਵਿੱਚ ਚਲਾਈਆਂ ਜਾਣ ਨਾ ਤੇ ਹਲੇ ਤੱਕ ਬੋਰਡ ਗਠਨ ਕੀਤਾ ਗਿਆ ਨਾ ਕੋਈ ਜਿਹੜੀ ਆ ਮਿੱਲਾਂ ਵਾਲਿਆਂ ਨਾਲ ਮੀਟਿੰਗ ਕੀਤੀ ਗਈ ਹੈ ਨਾ ਕੋਈ ਸਰਕਾਰ ਨੇ ਆਪਣੀ ਮੀਟਿੰਗ ਕੀਤੀ ਹੈ ਜੇ ਪਿਛਲੇ ਅੰਕੜਿਆਂ ਤੇ ਆਪਾਂ ਨਿਗਾਹ ਮਾਰੀਏ 2021 ਦੇ ਵਿੱਚ ਮਿੱਲਾ ਚੱਲਣ ਦੀ ਤਾਰੀਖ 15 11 2023 ਸੀ 15 11 2023 ਨੂੰ ਜਿਹੜਾ ਨੋਟੀਫਿਕੇਸ਼ਨ ਕਰ ਦਿੱਤਾ ਸੀ ਪੇ ਚਾਲੂ ਕਰ ਲਓ ਤੁਸੀਂ ਤੇ ਅਸੀਂ 11ਵੇਂ ਮਹੀਨੇ 'ਚ ਬੈਠੇ ਆ ਤਾਂ 2022 23 ਦਾ ਜਿਹੜਾ ਸੀਜ਼ਨ ਹੈ ਉਹਦੇ ਵਿੱਚ 20 11 ਨੂੰ ਉਹਨਾਂ ਨੇ ਨੋਟੀਫਿਕੇਸ਼ਨ ਕਰ ਦਿੱਤਾ ਸੀ ਰੇਟਸ ਸੇਮੇਤ ਕਿ ਮਿੱਲਾ ਚਾਲੂ ਕਰ ਦਿਓ ਔਰ ਨਾਲ 2023 24 ਦੇ ਵਿੱਚ 21 ਤਰੀਕ 21 11 2024 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਕਿ ਤੁਸੀਂ ਮਿੱਲਾ ਚਾਲੂ ਕਰ ਦਿਓ ਤੇ 25 ਪਿਛਲੇ ਸਾਲ ਦੀ ਗੱਲ ਕਰਦਾ ਉਹਨਾਂ ਨੇ 6 ਤਰੀਕ ਨੂੰ ਜਿਹੜੀ ਆ ਇਹ ਬੋਰਡ ਦੀ ਮੀਟਿੰਗ ਕੀਤੀ ਤੇ 25 ਤਰੀਕ ਨੂੰ ਉਹਨਾਂ ਨੇ ਕਿਹਾ ਸੀ ਮਿਲਣਾ ਚਾਲੂ ਕਰ ਦਿਓ ਤੇ ਅੱਜ ਅਸੀਂ ਖੜੇ ਕਿਹੜੀ ਤਰੀਕ ਦੇ ਵਿੱਚ ਆ ਸ਼ੁਰੂਆਤੀ ਪਹਿਲੇ ਹਫਤੇ ਦੇ ਵਿੱਚ ਖੜੇ ਆ ਨਵੰਬਰ ਦੇ ਹਾਲੇ ਤੱਕ ਕੋਈ ਬੋਰਡ ਦੀ ਮੀਟਿੰਗ ਨਹੀਂ ਕੋਈ ਰੇਟ ਨਹੀਂ ਅਨਾਉਂਸ ਕੋਈ ਕੁਝ ਨਹੀਂ ਸੋ ਇਸ ਤੋਂ ਪਹਿਲਾਂ ਵੀ ਆਸਾਰੀਆਂ ਕਿਸਾਨ ਜਥੇਬੰਦੀਆਂ ਬੈਠੀਆਂ ਸਰਕਾਰ ਨੂੰ ਬਾਰ-ਬਾਰ ਕਹਿ ਚੁੱਕੇ ਆ ਕਿ ਜਿਹੜੀ ਪਿਛਲੇ ਸਾਲ ਦੀ ਬਕਾਇਆ ਰਾਸ਼ੀ ਆ ਸਾਡੀ 93 ਕਰੋੜ ਰੁਪਈਆ ਜਿਹੜਾ ਆ 61 ਰੁਪਈਏ 50 ਪੈਸੇ ਜਿਹੜਾ ਆ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਹਾਲੇ ਤੱਕ ਨਹੀਂ ਪਾਏ ਸੋਨਾ ਇੱਕ ਸਹਿਕਾਰੀ ਖੰਡ ਮਿੱਲਾਂ ਦਾ ਜਿਹੜਾ 401 ਰੁਪਏ ਦੇ ਹਿਸਾਬ ਨਾਲ 120 ਕਰੋੜ ਰੁਪਈਆ ਉਹ ਤਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਸੋ ਕਹਿਣ ਤੋਂ ਭਾਵ ਹੈਗਾ ਪਿਛਲੀ ਬਕਾਇਆ ਰਾਸ਼ੀ ਹਾਲ ਤੱਕ ਖਾਤਿਆਂ ਦੇ ਵਿੱਚ ਨਹੀਂ ਪਾਈ ਅਗਲੀ ਆਉਣ ਵਾਲੀ ਡੇਟ ਅਨਾਉਂਸ ਨਹੀਂ ਕੀਤੀ ਗੰਨੇ ਦਾ ਰੇਟ ਅਨਾਉਂਸ ਨਹੀਂ ਕੀਤਾ ਕਿ ਕੀ ਰੇਟ ਦੇਣਾ ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਗੰਨੇ ਦਾ ਰੇਟ ਉਸ ਤਰ੍ਹਾਂ ਨਾ ਆਊ ਸੋ ਜਿਸ ਤਰ੍ਹਾਂ ਬਾਕੀ ਫਸਲਾਂ ਦਾ ਹੁੰਦਾ ਕਣਕ ਝੋਨਾ ਮੱਕੀ ਹੋਰ ਫਸਲਾਂ ਬਜਾਈ ਤੋਂ ਪਹਿਲਾਂ ਅਨਾਊਂਸ ਕਰਦੇ ਆ ਸੋ ਗੰਨੇ ਦਾ ਰੇਟ ਕਿਉਂ ਸੀਜ਼ਨ ਚੱਲਣ ਤੋਂ ਮਿਲਾਂ ਚੱਲਣ ਤੋਂ 5 ਦਿਨ ਪਹਿਲਾਂ ਅਨਾਊਂਸ ਕਰਦੇ ਆ ਨਲਾਇਕੀ ਕਿਹਦੀ ਹੈ ਸਰਕਾਰ ਪਹਿਲਾਂ ਅਨਾਊਂਸ ਕਰੇ ਜਦੋਂ ਗੰਨੇ ਦੀ ਬਜਾਈ ਹੁੰਦੀ ਹੈ ਕਿਸੇ ਕਿਸਾਨ ਨੇ ਗੰਨਾ ਬੀਜਣਾ ਉਹਨੂੰ ਪਰਤਾ ਖਾਂਦਾ ਬੀਜ ਲਵੇ ਨਹੀਂ ਪਰਤਾ ਖਾਂਦਾ ਨਾ ਬੀਜੇ ਹੁਣ ਕੰਡੀਸ਼ਨ ਇਹ ਆ ਗਈ ਕਿ ਗੰਨਾ ਪੱਕ ਕੇ ਤਿਆਰ ਹੋ ਗਿਆ ਸਰਕਾਰ ਰੇਟ ਦੇਣ ਤੋਂ ਜਿਹੜੀ ਆ ਚੁੱਪ ਬੈਠੀ ਐ ਕੇਂਦਰ ਸਰਕਾਰ ਨੇ ਐਫ ਆਰ ਪੀ ਦੇ ਵਿੱਚ 15 ਰੁਪਏ ਦਾ ਵਾਅਦਾ ਕਰ ਦਿੱਤਾ ਤੇ ਪਿਛਲੇ ਸਾਲ ਜਿਹੜਾ ਪੰਜਾਬ ਸਰਕਾਰ ਨੇ 61 ਰੁਪਏ ਆਪਣੇ ਕੋਲੋਂ ਜਿਹੜਾ ਮਿੱਲਾ ਵਾਲਿਆਂ ਨੂੰ ਸਹਾਇਤਾ ਦਿੱਤੀ ਸੀਗੀ ਤਾਂ ਤਾਂ ਜਾ ਕੇ ਕਿਸਾਨਾਂ ਦਾ 401 ਰੁਪਿਆ ਹੋ ਗਿਆ ਸੀ ਹਰਿਆਣੇ ਦਾ ਰੇਟ ਅੱਜ 415 ਰੁਪਏ ਹੋ ਗਿਆ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਮੈਂ ਪੂਰੇ ਭਾਰਤ ਕੋ ਵੱਧ ਰੇਟ ਦੇਵਾਂਗਾ ਤੇ ਅੱਜ ਭਗਵੰਤ ਮਾਨ ਸਾਹਿਬ ਚੁੱਪਿਆ ਅੱਜ ਕੋਈ ਗੰਨਾ ਕਾਸ਼ਤ ਕਰਨ ਜਾਂ ਗੰਨਾ ਖਰੀਦਣ ਵਾਸਤੇ ਜਿਹੜਾ ਕੋਈ ਰੇਟ ਦਾ ਨਹੀਂ ਅਨਾਉਂਸ ਕਰਦੇ ਸੋ ਕਹਿਣ ਤੋਂ ਭਾਵ ਹੈਗਾ ਕਿ ਸਾਡਾ ਜਿਹੜਾ ਲਾਗਤ ਖਰਚਾ ਆ ਉਹ ਤਕਰੀਬਨ 470-75 ਰੁਪਏ ਹੋ ਜਾਂਦਾ ਹੈ ਗੰਨੇ ਤੇ ਇੱਕ ਸਾਲ ਦੀ ਫਸਲ ਆ ਸੋ ਸਾਡੀ ਸਾਰੀਆਂ ਜਥੇਬੰਦੀਆਂ ਦੀ ਮੰਗ ਆ ਕਿ 500 ਰੁਪਿਆ ਪ੍ਰਤੀ ਕੁਆਂਟਲ ਜਿਹੜਾ ਗੰਨੇ ਦਾ ਰੇਟ ਸਰਕਾਰ ਜਿਹੜਾ ਐਲਾਨ ਕਰੇ ਮਿਲਾ ਚਲਾਉਣ ਦੀ ਤਰੀਕ ਜੇ ਅੱਜ ਵੀ ਤਰੀਕ ਐਲਾਨ ਕਰਦੇ ਆ ਤਾਂ 15 ਤਰੀਕ ਨੂੰ ਤਾਂ ਮਿਲਾ ਚੱਲ ਨਹੀਂ ਜਾਣੀ ਆ ਸੋ ਜੇ ਪਹਿਲੀਆਂ ਤਰੀਕਾਂ ਦੇ ਵੀ ਮਿੱਲਾ ਚਲਾ ਦੇਣ ਤਾਂ ਬੜੀ ਚੰਗੀ ਗੱਲ ਹੈ ਸੋ ਇਹਦੇ ਵਿੱਚੋਂ ਹੀ ਅੱਜ ਅਸੀਂ ਸਾਰੇ ਇਹ ਪ੍ਰੈਸ ਕਾਨਫਰੰਸ ਕਰ ਰਹੇ ਆ ਸੋ ਗੱਲ ਕਰਦੇ ਆ ਕਿ ਸਰਕਾਰ ਤੁਰੰਤ ਮਿੱਲਾ ਚਲਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਗਰਾਮ ਦਿੱਤੇ ਜਾਣਗੇ ਮੈਂ ਰਾਜ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਅਗਲੇ ਐਕਸ਼ਨ ਆ ਉਹਨਾਂ ਬਾਰੇ ਇਹ ਗੱਲਬਾਤ ਕਰਨੀ ਜਿਵੇਂ ਜਗਮੀਤ ਚੌਹਾਨ ਜੀ ਨੇ ਦੱਸਿਆ ਬਲੀ ਨੰਦਰ ਸਾਹਿਬ ਨੇ ਦੱਸਿਆ ਕਿਉਂਕਿ ਗੰਨੇ ਦਾ ਜਿਹੜਾ ਬਹੁਤ ਸਮਾਂ ਪਹਿਲਾਂ ਇਸ ਤਰ੍ਹਾਂ ਹੁੰਦਾ ਰਿਹਾ ਕਿ ਅਕਤੂਬਰ ਦੇ ਲਾਸਟ ਤੱਕ ਵੀ ਮਿਲਾਂ ਜਿਹੜੀਆਂ ਉਹ ਚੱਲ ਜਾਂਦੀਆਂ ਰਹੀਆਂ ਪਰ ਸਰਕਾਰ ਜਿਹੜੀ ਕਿਸਾਨ ਹਤੈਚੀ ਹੋਣ ਦੀ ਗੱਲ ਕਰਦੀ ਆ ਉਹ ਬਿਲਕੁਲ ਸੰਜੀਦਗੀ ਚ ਨਹੀਂ ਹੈ ਸੋ ਕਿਸਾਨਾਂ ਨੂੰ ਫਿਰ ਦੋਸ਼ ਦਿੱਤਾ ਜਾਂਦਾ ਹੈ ਕਿ ਕਿਸਾਨ ਸੜਕਾਂ ਤੇ ਆਉਂਦੇ ਨੇ ਸੜਕਾਂ ਰੋਕਦੇ ਨੇ ਧਰਨੇ ਪ੍ਰਦਰਸ਼ਨ ਕਰਦੇ ਨੇ ਜਦੋਂ ਸਰਕਾਰ ਆਪਣੀ ਡਿਊਟੀ ਨਾ ਕਰੇ ਆਪਣਾ ਕੰਮ ਨਾ ਕਰੇ ਤੇ ਫਿਰ ਕਿਸਾਨ ਕੋਲ ਰਸਤਾ ਕੀ ਰਹਿ ਜਾਂਦਾ ਸੋ ਉਹਦੇ ਵਾਸਤੇ ਅਸੀਂ ਸਮੂਚੀਆਂ ਜਥੇਬੰਦੀਆਂ ਨੇ ਮੀਟਿੰਗ ਕਰਕੇ ਤੈਅ ਕੀਤਾ ਹੈ ਕਿ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਜਿਹੜੀ ਸੁੱਤੀ ਪਈ ਹੈ ਅਸੀਂ ਕੱਲ ਜਾਨੀ ਕਿ 7 ਤਰੀਕ ਨੂੰ ਜਿਹੜੇ ਸਮੂਚੇ ਪੰਜਾਬ ਦੇ ਜ਼ਿਲ੍ਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ ਨੀਸ਼ ਸਹਿਬਾਂ ਨੂੰ ਮੰਗ ਪੱਤਰ ਦੇਵਾਂਗੇ ਜਿਹਦੇ ਵਿੱਚ ਸਾਡੀ ਗੱਲ ਦੀ ਸਾਰੀ ਮੰਗ ਹੋਏਗੀ ਪਿਛਲੇ ਬਕਾਏ ਦੀ ਮਿਲਣਾ ਚਲਾਉਣ ਦੀ ਔਰ ਜਿਹੜੀ ਰੇਟ ਦੀ ਸੋ ਅਸਲ ਦੇ ਵਿੱਚ ਮੈਂ ਇਹ ਗੱਲ ਕਹਾਂ ਜਦੋਂ ਸਰਕਾਰ ਨਹੀਂ ਫਿਰ ਗੱਲ ਗੋਲਦੀ ਤੇ ਫਿਰ ਉਹਦੇ ਵਾਸਤੇ ਸੰਘਰਸ਼ ਦਾ ਰਸਤਾ اختیار ਕਰਨਾ ਪੈਂਦਾ ਜਿਹਦੇ ਵਿੱਚ ਫਿਰ ਅਸੀਂ ਕੱਲ ਤੋਂ ਬਾਅਦ 18 ਤਰੀਕ ਜਿਹੜੀ ਹੈ ਉਹ ਨਵੰਬਰ ਦੀ ਰੱਖੀ ਹੈ ਕਿ ਅਸੀਂ 11 ਵਜੇ ਤੋਂ 2 ਵਜੇ ਤੱਕ 3 ਘੰਟੇ ਵਾਸਤੇ ਡੀਸੀ ਦਫ਼ਤਰਾਂ ਦੇ ਬਾਹਰ ਜਿਹੜੇ ਆ ਰੋਸ ਮਜਾਰੇ ਕਰਾਂਗੇ ਧਰਨੇ ਪ੍ਰੋਟੈਕਸ਼ਨ ਕਰਾਂਗੇ 11 ਵਜੇ ਤੋਂ 2 ਵਜੇ 2 ਵਜੇ ਤੱਕ 18 ਨਵੰਬਰ ਨੂੰ ਡੀਸੀ ਦਫ਼ਤਰਾਂ ਤੇ ਸਾਰੇ ਔਰ ਅਗਰ ਸਰਕਾਰ ਦੇ ਫੇਰ ਵੀ ਜੂ ਨਹੀਂ ਸਰਕਦੀ ਤੇ ਫੇਰ ਆਖਰਕਾਰ ਸਾਡਾ ਫਿਰ ਬੇਵਸੀ ਹੋਏਗੀ ਸਮਝੀਆਂ ਜਥੇਬੰਦੀਆਂ ਦੀ ਕਿ ਅਸੀਂ ਫਿਰ ਸੜਕਾਂ ਤੇ ਉਤਰਾਂਗੇ ਫਿਰ ਸਾਨੂੰ ਦੋਸ਼ ਨਹੀਂ ਦੇਣਾ ਕੱਲ ਨੂੰ ਕਿ ਨੈਸ਼ਨਲ ਹਾਈਵੇ ਬੰਦ ਕਰਦੇ ਨੇ ਫਿਰ ਅਸੀਂ ਬਿਲਕੁਲ ਸੜਕਾਂ ਤੇ ਉਤਰਾਂਗੇ ਔਰ ਨੈਸ਼ਨਲ ਹਾਈਵੇ ਬੰਦ ਕਰਾਂਗੇ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬਲਵਿੰਦਰ ਜੀ ਸਾਡੇ ਰਾਜੂ ਸਿੰਘ ਜੀ ਉਹਨਾਂ ਨੂੰ ਮਾਈਕ ਜਿਹੜਾ ਅੱਗੇ ਦਿਨਾ ਹੈ ਕੋਈ ਨਹੀਂ ਸੋ ਚੰਦਨੀ ਬਹੁਤ ਵਾਜੇ ਸੋਤੋ ਵਾਜੇ ਪત્રਕਾਰ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੱਦਾਂ ਰਾਏ ਸਾਹਿਬ ਨੇ ਦੱਸਿਆ ਵੀ ਸਾਡੀ ਅਖੀਰਲੀ ਲੜਾਈ ਫਿਰ ਇਹੀ ਹੁੰਦੀ ਹੈ ਸਰਕਾਰ ਨਾਲ ਕਿ ਸਾਨੂੰ ਸੜਕਾਂ ਤੇ ਜਾਣਾ ਪੈਂਦਾ ਫਿਰ ਸਿੰਘ 21 ਤਰੀਕ ਨੂੰ ਵੱਡਾ ਨੈਸ਼ਨਲ ਹਾਈਵੇ ਤੇ ਨਾਲ ਰੇਲਵੇ ਟ੍ਰੈਕ ਉਹ ਡੱਕਾਂਗੇ ਡੱਕ ਕੇ ਫਿਰ ਆਪਣੀਆਂ ਜਿਹੜੀਆਂ ਮੰਗਾਂ ਜਿਹੜੀਆਂ ਸਾਡੀਆਂ ਜੈਨੂਅਲ ਹਨ ਬਿਲਕੁਲ ਜਿਹੜਾ ਕਨੇਡਾ ਸਾਡਾ ਰੇਟ ਮਿਲਾਂ ਚਲਣ ਦਾ ਨੋਟੀਫਿਕੇਸ਼ਨ ਤੇ ਜਿਹੜਾ ਸਾਡਾ ਪਕਾਇਏ ਦੀ ਰਾਸ਼ੀ ਆ ਖੜੀ ਉਹ ਸਾਰੀਆਂ ਮੰਗਾ ਫਿਰ ਅਸੀਂ ਮਨਾਵਾਂਗੇ ਫਿਰ ਸਰਕਾਰ ਕੋਈ ਵੀ ਪਬਲਿਕ ਵੀ ਸਾਡੇ ਨਾਲ ਨਾਰਾਜ਼ ਹੋਣੀ ਆ ਕਿ ਤੇ ਹਾਈਵੇ ਟੱਕਿਆ ਜਾਂ ਰੇਲਵੇ ਟ੍ਰੈਕ ਟੱਕਿਆ ਪਰ ਅਸੀਂ ਹੁਣ ਬਹੁਤ ਦਿਨ ਦੇਤੇ ਅੱਜ 6 ਤਰੀਕ ਆ 6 ਤਰੀਕ ਤੋਂ ਲੈ ਕੇ 15 ਦਿਨ ਸਰਕਾਰ ਨੂੰ ਦਿੱਤੇ ਹੀ ਤੇ 15 ਦਿਨਾਂ ਦੇ ਵਿੱਚ ਵਿੱਚ ਸਾਡੀ ਰਹਿਦੀ ਰਕਮ ਤੇ ਸਾਡੀਆਂ ਜਿਹੜੀਆਂ ਮੰਗਾ ਜੈਨੂ ਬਿਲਕੁਲ ਸਰਕਾਰ ਰੇਟ ਕਰਕੇ ਨੋਟੀਫਾਈ ਜਾਰੀ ਕਰੇ ਤੇ ਮਿਲਾਂ ਨੂੰ ਬਾਕੀ ਇੱਕ ਹੋਰ ਸਾਡੀ ਬਹੁਤ ਵੱਡੀ ਮੰਗ ਦਾ ਕਿ ਜਿਹੜੀ 61 ਰੁਪਏ ਦੀ ਰਾਸ਼ੀ ਸਾਨੂੰ ਸਰਕਾਰ ਆਪਣੇ ਵੱਲੋਂ ਦੇ ਦਿੰਦੀ ਜਿਹਨੂੰ ਸਾਲ-ਸਾਲ ਦੇਰ-ਦੇਰ ਸਾਨੂੰ ਲੰਮਕੜਾ ਪੈਂਦਾ ਉਹ ਬਿਲਕੁਲ ਜਿਹੜੀ ਆਉਣ ਵਾਲੀ ਸਾਡੀ ਲੜਾਈ ਆ ਉਹ ਤੇ ਹੋਊਗੀ ਕਿ ਅਸੀਂ ਆਪਣੇ ਪੈਸੇ ਪੂਰਾ ਰੇਟ ਜਿੰਨਾ ਸਾਡਾ ਰੇਟੋ ਕਨੇਡਾ ਹੁੰਦਾ ਉਹ ਰੇਟ ਪੂਰਾ ਕਾਊਂਟਰ ਤੇ ਲਾਵਾਂਗੇ ਪੂਰੇ-ਪੂਰੇ ਪੈਸੇ ਲਾਵਾਂਗੇ ਸਰਕਾਰ ਨੇ ਕੋਈ ਮਦਦ ਕਰਨੀ ਆ ਤੇ ਉਹ ਮਿਲਾਂ ਦੀ ਕਰੇ ਸਾਡੇ ਵੱਲੋਂ ਕੋਈ ਅਸੀਂ ਸਬਸਿਡੀ ਨਹੀਂ ਆ ਸਾਡਾ ਹੀ ਰੇਟ ਆ ਅਗਲੀ ਗੱਲ ਮੈਂ ਮਕੇਸ਼ ਚੰਦਰ ਨੂੰ ਕਹੂੰਗਾ ਉਹ ਰਹੀਂ ਆਪਣੀ ਪੂਰੀ ਗੱਲ ਵੀ ਪਰਵਾਹ ਕਰ ਤਕਰ ਭਈ ਚਾਰੇ ਦਾ ਜਿੱਦਾਂ ਮੇਰੇ ਸਾਥੀਆਂ ਨੇ ਪਹਿਲਾਂ ਤੇ ਅਨੁਸਾਰ ਆਉਣ ਵਾਲੇ ਪ੍ਰੋਗਰਾਮਾਂ ਦਾ ਵੀ ਦੱਸਿਆ ਦੇਖੋ ਇੱਕ ਕਿਸਾਨਾਂ ਨੂੰ ਅੱਜ ਕੱਲ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵਾਤਾਵਰਣ ਸੰਬੰਧੀ ਪਾਣੀ ਸੰਬੰਧੀ ਧੰਨਾ ਇੱਕ ਫਸਲ ਇਹੋ ਜੀ ਆ ਜਿਹੜੀ ਦੋਨਾਂ ਚੀਜ਼ਾਂ ਨੂੰ ਬਹੁਤ ਬਚਾਉਂਦੀ ਆ ਪਰ ਤੁਸੀਂ ਦੇਖੋ ਮਾਲਵੇ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਨਰਮਾ ਲੱਗਦਾ ਸੀ ਸਰਕਾਰਾਂ ਦੀ ਨਲਾਕੀ ਦੇ ਨਾਲ ਅੱਜ ਉੱਥੋਂ ਨਰਮਾ ਨਾਮਤ ਰਹਿ ਗਿਆ ਮਾਝੇ ਦੇ ਦਬਾਬੇ ਦੇ ਵਿੱਚ ਗੰਨੇ ਦੀ ਫਸਲ ਜਿਹੜੀ ਆ ਵੱਡੇ ਪੱਧਰ ਤੇ ਹੁੰਦੀ ਆ ਜੇ ਅੱਜ ਇਹੋ ਹੀ ਹਾਲਾਤ ਸਰਕਾਰਾਂ ਦਾ ਰਿਹਾ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਇੱਥੋਂ ਵੀ ਗੰਨਾ ਕੱਟਣਾ ਹੋ ਜਾਊਗਾ ਉਹਨਾਂ ਫਸਲਾਵਾਲ ਜਿਹੜਾ ਜਾਣਦੀ ਆ ਮੁੜ ਕੇ ਤੇ ਕਿਸਾਨਾਂ ਨੂੰ ਮਜਬੂਰ ਹੋ ਕੇ ਜਾਣਾ ਪੈਣਾ ਪਰ ਮੈਂ ਇਹ ਜਿਹੜੀ ਅੱਜ ਸਾਥੀਆਂ ਨੇ ਦੱਸੀ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਉਹ ਜਥੇਬੰਦੀਆਂ ਨਾਲ ਵੀ ਰਾਸਤਾ ਕਰਕੇ ਜੇਕਰ ਸਰਕਾਰ ਸਹੀ ਸਵੇ ਸਾਡੇ ਪੈਸੇ ਨਾ ਦਿੱਤੇ ਜਾਂ ਮਿਲਾ ਚਲੌਰ ਦਾ ਨੋਟੀਫਿਕੇਸ਼ਨ ਨਾ ਲਾਗੂ ਕੀਤਾ ਕਿਉਂਕਿ ਜਿੱਦਣ ਮਿਲਾ ਦਾ ਨੋਟੀਫਿਕੇਸ਼ਨ ਲਾਗੂ ਹੋਣਾ ਆ ਉਦੋਂ ਤੱਕ ਤਕਰੀਬਨ ਮਿਲਾ ਦਾ ਜਿਹੜਾ ਸਿਸਟਮ ਹੈ ਉਹਨਾਂ ਨੂੰ ਆਉਣ ਕਰਦੇ ਨੂੰ 15 ਦਿਨ ਲੱਗਦੇ ਆ ਉਦਨੇ ਫਾਰਮਰ ਨੇ ਆਪਣੀ ਲੇਬਰ ਦਾ ਵੀ ਪ੍ਰਬੰਧ ਕਰਨਾ ਹੁੰਦਾ ਹੈ ਸਾਨੂੰ ਤਾਂ ਲੱਗਾ ਵੀ ਜਾਣ ਬੁੱਝ ਕੇ ਜਿਹੜੀ ਆ ਇਹ ਸਰਕਾਰ ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀ ਇੰਨੇ ਸਾਲਾਂ ਜਸੀਂ ਕੀਤੀ ਨੀਂਤੀ ਲੈ ਆ ਦੇਣੀ ਆ ਕਦੀ ਤੇ ਚਾਰ ਵਾਰੀ ਡੇਟਾ ਵੀ ਦੇ ਚੁੱਕੀ ਆ ਅੱਜ ਤੱਕ ਦੇਖੋ ਨਾ ਤਾਂ ਸਾਡੇ ਤੋਂ ਇਹਨਾਂ ਨੂੰ ਗੰਨੇ ਦੇ ਪੈਸੇ ਦੇ ਹੋਏ ਆ ਤੇ ਨਾ ਹੀ ਜਿਹੜਾ ਆ ਕੋਈ ਅਗਲੀ ਰਾਣੀਤੀ ਬਣਾਈ ਗਈ ਆ ਸੋ ਇਹ ਕਿਸਾਨਾਂ ਨੂੰ ਮਜਬੂਰ ਕਰ ਰਹੀ ਆ ਇਹ ਗੰਨੇ ਦੀ ਫਸਲ ਛੱਡ ਕੇ ਝੋਨੇ ਵਾਲ ਨੂੰ ਬਦਲ ਤਸੋ ਅੱਜ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਦੇ ਵਿੱਚ ਜੇ ਕਦੇ ਧਰਨਾ ਲੱਗਦਾ ਸਾਨੂੰ ਮਜਬੂਰੀ ਪਾਸ ਕਰਨਾ ਕਿ ਸਾਨੂੰ ਲੜਣਾ ਪੈਣਾ ਉਹਦੀ ਜ਼ਿੰਮੇਵਾਰ ਜਿਹੜੀ ਆ ਉਹ ਪੰਜਾਬ ਸਰਕਾਰ ਹੋਊਗੀ ਕਿਉਂਕਿ ਸ਼ੁਕਰ ਫਿਰਦਾ ਲਾਹ ਬੜਿਆ ਆ ਪੇ 14 ਦਿਨ ਦੇ ਵਿੱਚ ਗੱਨੇ ਨੂੰ ਪੇਮੈਂਟ ਜਿਹੜੀ ਆ ਕਿਸਾਨ ਦੇ ਖਾਤੇ 'ਚ ਪਾਓ ਨਹੀਂ ਤਾਂ ਉਹਨੂੰ ਬਿੱਤ ਵਿਆਜ ਦਿੱਤਾ ਜਾਊਗਾ ਪਰ ਸਾਨੂੰ ਤਾਂ ਸਾਫ-ਸਾਫ ਸਾਡੀ ਫਸਲ ਦੀ ਪੇਮੈਂਟ ਨਹੀਂ ਮਿਲਦੀ ਅਸੀਂ ਲੇਬਰਾਂ ਨੂੰ ਐਡਵਾਂਸ ਦੇਣਾ ਆ ਅਸੀਂ ਆਪਣੀ ਮਸ਼ੀਨਰੀ ਕਰਨੀ ਆ ਸਾਨੂੰ ਠੇਕਾ ਐਡਵਾਂਸ ਦੇਣਾ ਪੈਂਦਾ ਸਾਨੂੰ ਫਸਲ ਤੇ ਸਾਰਾ ਖਰਚਾ ਅਸੀਂ ਐਡਵਾਂਸ ਕਰਦੇ ਆ ਫਿਰ ਸਰਕਾਰਾਂ ਤੇ ਕੋਈ ਸ਼ਾਇਦ ਉਹ ਬੁੱਧੀ ਜੀ ਦੀ ਬੈਠੇ ਆ ਫੇਸਬੁੱਕ ਹੀ ਕਤਵਾਲ ਵੀ ਇਹਨਾਂ ਨੂੰ ਕਹਿੰਦੇ ਆ ਜਿਹੜੇ ਕਹਿੰਦੇ ਆ ਕਿਸਾਨ ਜਿਹੜੇ ਆ ਬਈ ਉਹ ਕਰਜ਼ਾ ਸਰਕਾਰਾਂ ਦੇ ਕਹਿੰਦੇ ਵਾਪਕ ਕਿ ਕਰਜ਼ਾ ਦੇ ਸਰਕਾਰਾਂ ਹੈ ਕਿਸਾਨ ਦੇ ਸਿਰ ਤੇ ਹੁੰਦਾ ਸਰਕਾਰਾਂ ਨੂੰ ਲੱਗੀਆਂ ਕਰਕੇ ਹੋ ਰਿਹਾ ਸਾਨੂੰ ਪੂਰਾ ਭਾਅ ਤੇ ਸਮੇਂ ਸਿਰ ਜਿਹੜਾ ਪੈਸਾ ਨਹੀਂ ਮਿਲ ਰਿਹਾ ਉਹਦੇ ਕਰਕੇ ਕਿਸਾਨ ਦੇ ਸਰਕਾਰ ਦੇ ਨਾਲ ਜਿਹੜੀ ਬਾਤ ਹੀ ਜਾ ਰਹੀ ਆ ਬਾਕੀ ਉਹਦੇ ਕੋਈ ਹੋ ਸਕਦੀ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਉਹਦੇ ਪਵਿੱਤਰ ਸਿੰਘ ਨੂੰ ਲਿਆਓ ਇੱਧਰ ਇੱਧਰ ਪਰਮਿੰਦਰ ਸਿੰਘ ਇੱਧਰ ਬੈਠੇ ਆ ਪਵਿੱਤਰ ਤੇ ਬੰਨ ਲਓ ਪਵਿੱਤਰ ਨਾਲ ਪਰਮਿੰਦਰ ਜੀ ਬਾਦੀ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੀ ਅੱਜ ਗੱਲ ਸਾਰੀ ਸਰਕਾਰ ਤੱਕ ਪਹੁੰਚਾਓਗੇ ਮੇਰੇ ਸਾਰੇ ਦੋਸਤਾਂ ਨੇ ਬਾਕੀ ਗੱਲਾਂ ਦੱਸਤੀਆਂ